ਤੇਰੇ। ਕਿੱਦਾਂ ਸਾਰੇ ਮੇਰੇ ਭਰਾ, ਆਜੋ ਲਾਈਵ ਤੇ। भाई, आपसे मिलना होगा तो कैसे मिलेंगे आपको? चैनल को सपोर्ट कीजिए। हाँ, आप इंस्टाग्राम में मैसेज कर रहे हो, वहाँ भी मेरा पेज है Walk With Arun करके इंस्टाग्राम में, वहाँ पे मुझे फॉलो कर लो आप। Walk With Arun करके पेज है मेरा इंस्टाग्राम में, वहाँ भी मैंने शॉर्ट डाले हुए हैं अपने, वहाँ आप वहाँ से देख सकते हो। आप मेरे किसी भी दूसरे चैनल पे वो मतलब कि वीडियो पे कमेंट कर देना, मैं चैनल चेक कर लूँगा आपका। इंस्टाग्राम में फॉलो कर लो आप। ਹੋਰ ਮੇਰੇ ਕਿੱਦਾਂ ਭਰਾ, ਸਾਰੇ ਠੀਕ ਹੋ? ਚੈਨਲ ਨੂੰ Subscribe ਜ਼ਰੂਰ ਕਰ ਲਿਓ ਮੇਰੇ ਭਰਾ, ਜਿੰਨੇ ਵੀ ਦੇਖ ਰਹੇ ਨੇ। ਹਾਂਜੀ ਕੇਸ਼ਵ ਜੀ ਮਹਾਰਾਜ, ਹੋਰ ਕੈਨੇਡਾ ਕਿੱਦਾਂ ਚੱਲਦਾ ਬਾਈ? ਕੇਸ਼ਵ ਜੀ, ਆਪਣੇ ਕੈਨੇਡਾ ਠੀਕ ਠਾਕ ਆ? ਠੰਡ ਪੈ ਰਹੀ ਹੈ ਚੰਗੀ? ਜਿੰਨੇ ਵੀ ਨਵੇਂ ਮੇਰੇ ਭਰਾ ਜੁੜੇ ਨੇ, ਚੈਨਲ ਨੂੰ Subscribe ਜ਼ਰੂਰ ਕਰ ਲਿਓ। ਹੋਰ ਵੀਰ, ਓ ਓ ਓ, ਤੈਨੂੰ ਕਿੰਨੇ ਵਾਰੀ ਕਿਹਾ ਬਾਹਰ ਨੂੰ ਖੋਲ।
ਭੈਣ ਦਾ ਯਾਰ ਮੈਂ ਅਰੇ ਸਾਲਾ ਰੱਦ ਨੂੰ ਖੋਲ ਲਾ, ਰੱਦ ਨੂੰ ਖੋਲ, ਰੱਦ ਨੂੰ ਬੱਜੀ ਵਾਲਾ।
ਓਏ,
ਅੱਛਾ ਨਾ ਭਾਈ ਯਾਰ, ਇਹ ਡੁੱਬੀ ਤੋਂ ਬਗੈਰ ਯਾਰ ਟੋਪੀ ਲਿਆ ਦੇ ਯਾਰ।
ਟੋਪੀ ਵੱਢ ਲੈ ਜਾ ਕੇ।
ਉਹ ਸਾਲਾ ਬੜਾ ਭੈੜਾ ਲੱਗਦਾ ਉੱਪਰ ਕੰਮ ਦੇਖਿਆ ਮੈਂ। ਐ ਨਾ ਭਾ ਮੰਗਵਾ ਦੇ ਯਾਰ।
ਕੋਈ ਮੰਗਾ ਦਾਂਗਾ। ਹੋਰ ਕੇਸ਼ਵ ਕਿੱਦਾਂ? ਜੈ ਚੰਦਰਾ ਯਾਦਵ ਬ్రో, ਕੀ ਹਾਲ ਆ? ਆਦਰਸ਼ ਮਿਸ਼ਰਾ, ਗੁੱਡ ਈਵਨਿੰਗ ਬ్రో, ਕੀ ਹਾਲ ਨੇ? ਮੇਰੇ ਭਰਾ ਸਾਰੇ ਚੈਨਲ ਨੂੰ Subscribe ਜ਼ਰੂਰ ਕਰ ਲਿਓ।
ਆਦਰਸ਼ ਮਿਸ਼ਰਾ, ਗੁੱਡ ਈਵਨਿੰਗ ਭਈਆ। ਗੁੱਡ ਈਵਨਿੰਗ ਬ੍ਰੋ, ਕੀ ਹਾਲ ਨੇ ਤੁਹਾਡੇ? कहाँ से बोल रहे हो आप? अमनदीप सिंह, हेलो जी। भैया, मैं इंस्टाग्राम नहीं चलाती हूँ, इसलिए आपसे पूछ रही हूँ। Good evening bro. Vicky Dhiman. Ruby Singh Rajput ji, Facebook तो चलाते हुए गए, वहां पे भी है पेज मेरा Walk With Arun, आप वहां पे मैसेज कर लेना। युवराज यूअर पागल, ਓਕੇ ਬ్రో, thank you. अस्सलाम अस्सलाम वालेकुम। वालेकुम अस्सलाम ਬ్రో। ਰਜੀਆ ਸੁਲਤਾਨਾ ਜੀ, ਕੀ ਹਾਲ ਜੇ? हाँ जी, फेसबुक पे भी है पेज मेरा, वहां पे मैसेज कर लेना, Walk With Arun search मार लेना आप, दिख जाऊंगा मैं वहां पे। ਮੈਂ ਤੁਹਾਡਾ ਸਾਰਿਆਂ ਕੋ ਸਬਸਕ੍ਰਾਈਬਰ ਕਰਵਾਉਣਾ ਹੈ। ਹਾਂ ਬ్రో, ਕੈਨੇਡਾ 'ਚ ਸਾਰਿਆਂ ਕੋ ਸਬਸਕ੍ਰਾਈਬਰ ਕਰਾ ਲਈ, ਯਾਦ ਨਾ ਹੈ। ਅਮਨਦੀਪ ਸਿੰਘ, ਹੈਲੋ ਜੀ। ਯੁਵਰਾਜ ਸਿੰਘ, ਸੋਰੀ, ਕੋਈ ਗੱਲ ਨਹੀਂ bro. Good morning bro, good evening. हाँ ब्रो, इंस्टाग्राम ਤੇ भी है, Walk With Arun page है। भैया, आपको वीडियो बहुत अच्छा लगता है लगता है इसलिए मैं रोज देखती हूँ। ਓਕੇ ਜੀ, ਧੰਨਵਾਦ ਰੂਬੀ ਜੀ। ਰਜੀਆ ਸੁਲਤਾਨਾ, ਠੀਕ ਠਾਕ ਬਾਈ ਜੀ, ਤੁਸੀਂ ਸੁਣਾਓ? ਵਧੀਆ ਰਜੀਆ ਜੀ, ਤੁਸੀਂ ਦੱਸੋ, ਕਿੱਥੋਂ ਬੋਲ ਰਹੇ ਹੋ? ਮਲੇਰਕੋਟਲੇ ਤੋਂ? ਬੱਗਾ ਖਾਨ, ਹੈਲੋ ਬੱਗਾ ਜੀ, ਕਿੱਦਾਂ? ਮੇਰੇ ਜਿੰਨੇ ਵੀ ਭਰਾ ਨਵੇਂ ਦੇਖ ਰਹੇ ਨੇ, ਚੈਨਲ ਨੂੰ Subscribe ਜ਼ਰੂਰ ਕਰ ਲਿਓ।
ਚਲੋ ਲਾਡੀ, ਚਲੋ ਭਾਜੀ ਆਓ।
ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, Walk With Arun page ਹੈ। Anuj Gupta bro, hello bro. The king game, hello ਬਾਈ ਜੀ, ਕਿੱਦਾਂ? ਰਜੀਆ ਸੁਲਤਾਨਾ, ਪਾਕਿਸਤਾਨ ਪੰਜਾਬ ਤੋਂ। ਓਕੇ ਓਕੇ ਜੀ, ਠੀਕ ਹੈ। ਆਪਣਾ ਕਿਹੜਾ ਸ਼ਹਿਰ ਪੈਂਦਾ ਲਾਗੇ? ਮੁਲਤਾਨ, ਲਾਹੌਰ, ਕਰਾਚੀ, ਕਿਹੜਾ? ਬੱਗਾ ਖਾਨ, ਹੈਲੋ ਜੀ। ਅਲੀ ਰਜਾ, ਹੈਲੋ ਅਲੀ ਬ్రో, ਕੀ ਹਾਲ ਨੇ? ਬਾਕੀ ਮੇਰੇ ਭਰਾ ਚੈਨਲ ਨੂੰ Subscribe ਕਰ ਲਿਓ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, Walk With Arun page ਹੈ। ਰਜੀਆ ਸੁਲਤਾਨਾ, ਲਾਹੌਰ ਜੀ। ਬੀਬੀ ਕਿਲਰ, ਹੈਲੋ ਜੀ। ਅਲੀ ਰਾਜਾ, ਹੈਲੋ ਜੀ, ਕੀ ਹਾਲ ਚਾਲ ਹੈ ਬਾਈ? ਵਧੀਆ। Gaming bro, ultra Ultron gaming bro, ਵਧੀਆ। ਬੀਬੀ ਕਿਲਰ, ਹੈਲੋ ਬ్రో। ਰਜੀਆ ਸੁਲਤਾਨਾ ਜੀ, ਲਾਹੌਰ 'ਚ ਇੱਕ ਵੂਮਨ ਯੂਨੀਵਰਸਿਟੀ ਹੈਗੀ ਹੈ ਤੁਹਾਡੇ, ਗਏ ਹੋ ਕਦੀ ਉੱਥੇ?
ਭਾਜੀ ਕਿੱਥੇ ਚੱਲ ਰਿਹਾ ਹੈ? ਬ੍ਰੋ ਇੱਥੇ ਹੀ ਚੱਲ ਰਿਹਾ ਹੈ। ਬੱਗਾ ਖਾਨ, ਕਿਵੇਂ ਹੋ ਬਾਈ? ਵਧੀਆ ਬ੍ਰੋ। ਅਨਿਲ ਵਰਮਾ, ਹੈਲੋ ਜੀ। ਦਿਵਿਆਂਸ਼, ਹੈਲੋ ਬ੍ਰੋ, ਕਿੱਦਾਂ? ਕਰ ਦੋ ਜੀ ਪਲੀਜ਼ ਇੰਸਟਾਗ੍ਰਾਮ ਆਈਡੀ ਪ੍ਰਮੋਟ। ਕੋਈ ਨਹੀਂ ਬ੍ਰੋ, ਮੈਨੂੰ ਮੈਸੇਜ ਕਰ ਦਿਓ ਇੰਸਟਾਗ੍ਰਾਮ ਤੇ। ਜੱਟ ਬ੍ਰਾਂਡ ਮੰਗਲਾ, ਹੈਲੋ ਬ੍ਰੋ, ਕਿੱਦਾਂ? ਸੌਰਵ ਨੰਗਲ ਯੋ, ਕਿੱਦਾਂ ਫਿਰ? ਵਧੀਆ ਬ੍ਰੋ, ਵਧੀਆ। ਆਰ ਕੇ ਵੁਲਫ ਵਾਈਟੀ ਬਾਈ, ਕਿੱਥੇ ਹੋ ਬ੍ਰੋ? ਗੁਰਦਾਸਪੁਰ ਸ਼ਹਿਰ ਤੇ। ਜੈਸਮੀਨ ਸੰਧੂ, ਵਧੀਆ ਬ੍ਰੋ, ਤੇਰਾ ਵੀ ਠੀਕ ਹੈ। ਗਗਨਦੀਪ ਕੌਰ, ਹੈਲੋ ਜੀ। ਇਹ ਬ੍ਰੋ ਮੈਂ ਉਧਮਪੁਰ ਸੇ ਹੂੰ। ਓਕੇ ਓਕੇ ਬ੍ਰੋ, ਜੰਮੂ ਵਾਲੇ ਹੋ। ਧੰਨਵਾਦ। ਕੇਸ਼ਵ ਸਿਟੀ ਮੋਗਾ, ਓਕੇ ਓਕੇ। ਕਰਮ ਐਮ ਲਾਰੈਂਸ ਦਾ ਭਰਾ, ਮੈਂ ਲਾਰੈਂਸ ਦਾ ਭਰਾ ਹਾਂ। ਅੱਛਾ ਪੁੱਤਰ, ਬੜਾ ਸ਼ੌਂਕ ਈ ਉਹ। ਰਾਣਾ ਹਸਨ ਰਾਜਪੂਤ, ਹੋਰ ਰਾਜਪੂਤ ਭਰਾ, ਕੀ ਹਾਲ ਹੈ? ਜੱਟ ਵਲੋਗ ਭਾਜੀ, ਤੁਹਾਡੇ ਫੋਨ ਦਾ ਕੀ ਨਾਮ ਹੈ? ਮੇਰੇ ਫੋਨ ਦਾ ਨਾਮ ਭਰੋ ਹੈਗਾ ਆਪਣਾ, ਵੀਵੋ ਦਾ ਫੋਨ ਹੈ, ਏ ਐਸ ਸਿਕਸਟੀ ਫਾਈਵ ਇਦਾਂ ਕਰਕੇ ਆਇਆ ਕੁਛ। ਐਮ ਐਸ ਗੇਮਿੰਗ, ਹੈਲੋ ਬ్రో, ਕਿੱਦਾਂ? Jasmine Sandhu, you too bro. ਕਿਤਨੇ ਬਾਈ? ਤਨਵੀਰ ਜਖੂ, ਕਿਤਨੇ ਬਾਈ? ਵਧੀਆ ਬ్రో। ਅਰ ਅਰਮਾਨਦੀਪ, ਹੈਲੋ ਬ్రో, ਕਿੱਦਾਂ? ਦਿਵਿਆਂਸ਼ ਬਾਈ, ਮੈਂ ਸ਼ਰਮਾ ਹੂੰ। ਓਕੇ ਜੀ। ਜਤਿੰਦਰ ਸਿੰਘ, ਮੈਂ ਕੇਰਲਾ ਤੋਂ। ਓਕੇ, ਠੀਕ ਆ ਭਰਾ। ਆ ਬਾਈ ਆਈਫੋਨ ਲੈ ਲਓ। ਬ్రో ਲੈ ਲਾਂਗੇ, ਕੋਈ ਗੱਲ ਨਹੀਂ, ਚੜ੍ਹਦੇ ਸਾਲ ਚ ਲੈ ਲਾਂਗੇ। ਰਾਣਾ ਹਸਨ ਰਾਜਪੂਤ, ਭਾਜੀ ਥੋੜਾ ਨੇਮ ਕੀ ਆ? ਮੇਰਾ ਨੇਮ ਅਰੁਣ ਹੈ ਜੀ। ਸੁਰਿੰਦਰ ਕੌਰ ਜੀ, ਬ్రో ਤੁਸੀਂ ਬੜੇ ਵਧੀਆ ਲੱਗਦੇ ਹੋ, ਮੁੱਛਾਂ ਨਾਲ ਵੱਟ ਦਿੰਦੇ ਹੋ। ਹਾਂਜੀ ਬ్రో। ਰਾਣਾ ਹਸਨ ਜੀ, ਕਿੱਥੋਂ ਹੋ ਤੁਸੀਂ? ਮੇਰੀ ਹਾਈ ਕੋਰਟ ਪੇਸ਼ੀ ਹੈ ਕੱਲ। ਠੀਕ ਹੈ, ਪੇਸ਼ੀ ਦੇ ਬ్రో ਜਾ ਕੇ। ਵੰਸ਼ ਕੋਚਰ, ਕਿੱਦਾਂ ਬ్రో? ਆਦੀਜ਼ ਵਰਲਡ, ਕੈਸੇ ਹੋ ਭਾਜੀ? ਵਧੀਆ ਬ్రో, ਆਪ ਸੁਣਾਓ ਕੈਸੇ ਹੋ? ਹੈਲੋ ਭਾਜੀ, ਮੈਂ ਅੰਮ੍ਰਿਤਸਰ ਤੋਂ। Okay okay bro. Haryana ਵਾਲੋਂ ਕੋ ਰਾਮ ਰਾਮ, ਰਾਮ ਰਾਮ ਸਬਕੋ ਬਾਈ। ਅਭਿਜੀਤ ਟਾਲੇ, ਹੈਲੋ ਭਾਜੀ। ਵਧੀਆ ਬ్రో, ਕੀ ਹਾਲ ਹੈ? ਸੁਰਿੰਦਰ ਕੌਰ, ਤੁਸੀਂ ਕਿੱਥੋਂ ਭਾਜੀ? ਮੈਂ ਗੁਰਦਾਸਪੁਰ ਤੋਂ ਹਾਂ ਸੁਰਿੰਦਰ ਕੌਰ ਜੀ।
ਜੱਟ ਵਲੋਗਸ, ਲਾਹੌਰ ਪਾਕਿਸਤਾਨ ਤੋਂ ਆ ਮੈਂ ਭਾਜੀ। ਓਕੇ ਓਕੇ ਬ్రో। ਉਹ ਕਾਦੀਰ ਕਾਦੀਰ ਸੁਲਹਿਰੀ ਨੂੰ ਜਾਣਦੇ ਹੋ? ਲਾਹੌਰ ਯੂਨੀਵਰਸਿਟੀ ਵਿੱਚ ਲੱਗਾ, ਐਮਡੀ ਲੱਗਾ ਸ਼ਾਇਦ। ਰਾਣਾ ਸਾਹਿਬ। ਸੁਖਮਨ ਹੈਲੋ ਜੀ। ਅੰਸ਼ ਬਾਜਵਾ ਹੈਲੋ ਪਾਗਲ, ਧੰਨਵਾਦ। ਪੰਜਾਬੀ ਗਲਰ ਹੈਲੋ ਜੀ। ਵਧੀਆ ਭਾਜੀ, ਕਿਰਪਾ ਕਿਰਪਾ ਹੀ ਚਾਹੀਦੀ ਆ ਭਰਾਵਾ। ਹੈਲੋ, ਆਪਕੀ ਏਜ? ਕੈਸੇ ਹੋ ਭਾਜੀ? ਅਭਿਜੀਤ ਤਾਲੇ ਵਧੀਆ ਜੀ। ਸੁਰਿੰਦਰ ਕੌਰ ਹੈਲੋ ਜੀ। ਹੈਲੋ ਭਾਜੀ, ਮੈਂ ਪੰਜਾਬ ਸੇ ਹੂੰ। ਪੰਜਾਬ ਕਿੱਥੋਂ ਬਾਈ? ਮੇਰੇ ਭਾਈ ਕਾ ਨਾਮ ਐਲਵੀ ਯਾਦਵ ਹੈ। ਅੱਛਾ ਭਾਈ, ਮੈਂ ਫਰੋਮ ਪੰਜਾਬ। ਰਾਣਾ ਸਾਹਿਬ, ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਿਓ, Walk With Arun page ਆ ਮੇਰਾ। ਸੁਖਮਨ ਹੈਲੋ, ਕੀ ਹਾਲ ਹੈ? ਵਧੀਆ ਬ్రో। ਚੰਦਰ ਕਿਸ਼ੋਰ ਹੈਲੋ ਜੀ। ਤੁਹਾਡਾ ਟਰੈਵਲ ਵਿਦ ਕਪਲ ਤੇ ਹੋਰ ਗੁਰਚੇਤ ਭਾਜੀ ਵੀ ਸਾਡੇ ਕੋਲ ਆਏ ਨੇ। ਹਾਂਜੀ ਹਾਂਜੀ ਬ్రో, ਮੈਨੂੰ ਪਤਾ, ਮੈਂ ਦੇਖਦਾ ਵੀਡੀਓ ਹੁੰਦੀਆਂ। ਮੈਂ ਵੀ ਆਵਾਂਗਾ, ਮੈਂ ਵੀ ਆਵਾਂਗਾ ਕਦੀ ਨਾ ਕਦੀ। ਕੋਈ ਤੰਗ ਤਾਂ ਨਹੀਂ ਕਰਦਾ? ਮੈਂ ਲੋਰੈਂਸ ਦਾ ਭਰਾ। ਉਹ ਭਰਾਵਾ, ਮੈਂ ਕਈ ਲੋਰੈਂਸ ਵਰਗੇ ਦੇਖੇ, ਤੂੰ ਕਿਹੜੀ ਗੱਲਾਂ 'ਚ ਪੈਦਾ ਆ। ਚੰਦਰ ਕਿਸ਼ੋਰ ਹੈਲੋ ਜੀ। ਤੁਹਾਡੇ ਕੋਲ ਕਿਹੜੀ ਗੱਡੀ ਆ ਬ్రో? ਡਿਜ਼ਾਇਰ ਗੱਡੀ ਆ। ਹੈਲੋ ਭਾਜੀ, ਮੈਂ ਅੰਮ੍ਰਿਤਸਰ ਤੋਂ। ਵਧੀਆ ਜੀ। ਭਾਜੀ, ਮੈਂ ਮੁੰਬਈ ਸੇ। ਓਕੇ ਬ్రో, ਬੜੀ ਦੂਰ ਸੇ ਹੋ ਆਪ। ਅਭਿਜੀਤ ਤਾਤੇ, ਤੁਹਾਰਾ ਇੰਸਟਾ ਕੇ ਆਈਡੀ ਕਿਆ ਹੈ ਭਾਜੀ? ਕਮਲ ਹੈਲੋ, ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਆ Walk With Arun, ਫੋਲੋ ਕਰ ਲਿਓ। ਆਰਟੀ ਬੁਲਫ ਸਤਿ ਸ੍ਰੀ ਅਕਾਲ ਬ్రో। ਬੱਗਾ ਖਾਨ ਸੈਫਰੋਨ। ਟੀਕੇ ਗੇਮਿੰਗ ਹੈਲੋ ਬ్రో। ਮੇਰਾ ਪਾਸ ਫਾਦਰ ਹੈ। क्या बोल रहे हो भाई? ਹਜ਼ੀਬ ਜੱਟ, I love you, love you too bro. Chandra Kishore old, Abhijit ਤਾਤੇ ਓਕੇ। ਓਏ ਤਮੀਜ਼ ਨਾਲ, ਟਾਈਮ ਚੁਕਵਾ ਦੂੰਗਾ। ਅੱਛਾ, ਚੁਕਵਾ ਚੁਕਵਾ ਜਲਦੀ। ਚੰਦਰ ਕਿਸ਼ੋਰ ਓਲਡ। ਰਾਣਾ ਬਾਈ ਜੀ, ਛੇਤੀ ਆਓ ਪਾਕਿਸਤਾਨ, ਤੁਹਾਡਾ ਮੈਂ welcome ਕਰਨ ਆਵਾਂਗਾ। ਓਕੇ ਬਾਈ। ਰਾਣਾ ਸਾਹਿਬ, ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਿਓ ਤੁਸੀਂ, Walk With Arun ਆਈਡੀ ਹੈ ਮੇਰੀ। ਤੋ ਇਹ ਹਾਲ ਹੈ, ਕਿੱਦਾਂ? ਵਧੀਆ ਬ్రో। ਭਾਜੀ, ਗੇਮ ਖੇਲਤੇ ਹੋ? ਨਹੀਂ ਬ్రో, ਨਹੀਂ ਖੇਲਤਾ ਹੂੰ ਗੇਮ। ਚੰਦਰ ਕਿਸ਼ੋਰ ਹੈਲੋ, ਮੈਂ ਪੰਜਾਬ ਤੋਂ ਹਾਂ। ਜੱਟ ਬਲੌਗ, ਪੰਜਾਬ ਤੋਂ ਕਿੱਥੋਂ ਬ్రో? ਉਹ ਭੱਜ ਜਾ ਤੇ ਕਰਨ ਸ਼ਰਮ ਕਰਨ, ਚੱਲ ਆਊਟ ਹੋ ਜਾ ਇੱਥੋਂ।
ਓਕੇ ਜਨਾਬ, ਕਰ ਦਿਆ follow. Okay okay bro. Chandra Kishore, love you so much. Aman Gaur, ਧੰਨਵਾਦ ਬ੍ਰੋ। ਸੈਫ बच्चे आपका आपको मिलना चाहते हैं। ਅੱਛਾ ਜੀ। ਜੱਟ ਵਲੋਗ ਜਲੰਧਰ ਤੋਂ, ਪਾਸ ਗਦਰ ਟੂ ਦੇਖੀ ਹੈ? ਹਾਂ ਬ੍ਰੋ, ਦੇਖੀ ਹੈ। ਮੈਂ ਤੁਹਾਨੂੰ ਚੱਕਦਾ ਜੀ ਕਰਨ, ਅਰਨ ਭਾਜੀ ਨੂੰ ਕੁਛ ਨਾ ਕਹਿ। ਉਹ ਮੈਂ ਚੱਕੜਿਆ ਕਰਨ, ਚੱਕੜਿਆ ਬ੍ਰੋ। ਅਭਿਜੀਤ ਆਤੇ ਫੋਲੋ ਕੀਆ ਭਾਜੀ। ਓਕੇ ਜੀ, ਓਕੇ। ਮੈਨੂੰ ਮੈਸੇਜ ਕਰ ਦਿਓ, ਮੈਂ ਰਿਪਲਾਈ ਜ਼ਰੂਰ ਕਰੂੰਗਾ। ਭਾਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। अमन गौर, कहाँ से हो आप? मैं गुरदासपुर से हूँ जी। ਸਿਸਟਮ ਹੈਂਗ ਕਰ ਦੂੰਗਾ ਬ੍ਰੋ, ਕੋਈ ਨਹੀਂ, ਕਰ ਲਾ ਕਰ ਲਾ, ਸਿਸਟਮ ਹੀ ਹੈਂਗ ਕਰਿਓ, ਹੋਰ ਕੁਛ ਨਾ ਕਰਿਓ। ਗਲਾ ਸੁੱਕ ਗਿਆ ਈ ਉਹ। ਠੰਡ ਬਹੁਤ ਹੈ। ਹਾਂਜੀ ਬ੍ਰੋ, ਬਹੁਤ ਠੰਡ ਹੈ। ਸੋ ਕਿਊਟ ਬ੍ਰਦਰ, ਧੰਨਵਾਦ ਬ੍ਰੋ। ਚੈਨਲ ਨੂੰ Subscribe ਜ਼ਰੂਰ ਕਰ ਲਿਓ ਜਿਹੜੇ ਮੇਰੇ ਨਵੇਂ ਭਰਾ ਦੇਖ ਰਹੇ ਨੇ। ਮੇਰਾ ਗਾਣਾ ਸੁਣ ਲਓ YouTube ਸੇ। ਕਿਹੜਾ ਗਾਣਾ ਬ੍ਰੋ? अमन गौर, मुझे आपसे मिलना है। ਓਕੇ ਬ੍ਰੋ, ਇੰਸਟਾਗ੍ਰਾਮ पे ਮੈਸੇਜ ਕਰ ਲੈਣਾ। ਬਾਈ ਆਜ ਕਰਨ ਕੌਣ ਹੈ? ਇਹਨੂੰ ਮੈਂ ਦੱਸਣਾ, ਮੈਂ ਬਸ ਵਾਇਲੇਸ਼ਨ ਨਹੀਂ ਕਰਨਾ ਚਾਹੁੰਦਾ, ਇਸ ਲਈ ਨਹੀਂ ਬੋਲਿਆ। ਕੋਈ ਨਹੀਂ ਬ੍ਰੋ, ਮੈਂ ਡਵਾੜਿਆ ਕਰਨ, ਕਰਨ ਨੂੰ ਬਲੋਕ ਮਾਰ ਅੜਿਆ ਮੈਂ, ਕੋਈ ਚੱਕਰ ਨਹੀਂ ਹੈ। ਭਾਜੀ ਤੁਮ ਗੇਮ ਕੌਣ ਸਾ ਖੇਲਤੇ ਹੋ? ਬ੍ਰੋ, ਮੈਂ ਕੋਈ ਗੇਮ ਨਹੀਂ ਖੇਲਦਾ। ਤੁਸੀਂ ਐਨੀਮਲ ਮੂਵੀ ਦੇਖ ਲਈ ਹੈ? ਹਾਂ, ਦੇਖ ਲਈ ਹੈ। ਆਪ ਕਹਾਂ ਸੇ ਹੋ? ਗੁਰਦਾਸਪੁਰ ਬ੍ਰੋ। ਭਾਜੀ ਮੁੰਬਈ ਮੇਂ ਗਰਮੀ ਪੜ ਰਹੀ ਹੈ? ਹਾਂ ਬ੍ਰੋ, ਮੁੰਬਈ 'ਚ ਗਰਮੀ ਜ਼ਿਆਦਾ ਪੈਂਦੀ ਹੈ। ਤੇਰੇ ਲਵਿਸ਼ ਭਾਈ ਕਾ ਸਿਸਟਮ ਹਿਲਾ ਦਾਂਗਾ ਦਿਵਾਂਸ਼। पाजी आपकी शादी हुई है? हाँ जी, हो गई है शादी। अभिजीत ताते, ओके। एमपी में तो आओ कभी ब्रो, एमपी बहुत दूर है, जब लगेगा कभी टाइम तो आएंगे जरूर।
थोड़ी सी ठंड भी भेज दो। ठंड ਬਹੁ ਇਧਰ ਹੀ ਰਹਿਣੀ ਹੈ, ਉਧਰ ਨਹੀਂ ਜਾਣੀ। ਭਾਜੀ, ਤੁਸੀਂ ਪੰਜਾਬੀ ਹੋ? ਹਾਂਜੀ ਜੀ, ਪੰਜਾਬੀ ਹਾਂ। M P gamer song name is, ये गाना सुन लो, ये मेरी अरमान एम पी गेमर आईडी से है। ओके ब्रो, सुन लूंगा। ਟੀਕੇ ਗੇਮਰ, ਮੈਂ ਚਾਈਨਾ ਤੋਂ ਆ। ਬ్రో, ਚਾਈਨਾ ਕਿਹੜੇ ਸ਼ਹਿਰ ਤੋਂ ਆ ਭਲਾ ਦੱਸੀਆਂ? ਰੋਟੀ ਖਾ ਲਈ ਬ్రో? ਨਹੀਂ ਜੀ, ਹਜੇ ਨਹੀਂ ਖਾਧੀ। ਹਜੇ ਸ਼ੋਪ ਤੇ ਹੀ ਆ, ਸ਼ੋਪ ਤੋਂ ਘਰ ਜਾਵਾਂਗੇ, ਫਿਰ ਖਾਵਾਂਗੇ ਰੋਟੀ। तो पुणे में आओ कभी भाई। आएंगे ब्रो, अभी ब्लॉग स्टार्ट हो जाएंगे ना अच्छे से तो फिर आएंगे जरूर। ਭਾਜੀ, ਅਸੀਂ ਵੀ ਪੰਜਾਬੀ ਹਾਂ। ਹਾਂਜੀ, ਕਿੱਥੋਂ ਪੰਜਾਬੀ, ਕਿੱਥੋਂ ਸੁਰਿੰਦਰ ਕੌਰ ਜੀ, ਕਿਹੜੀ ਜਗ੍ਹਾ ਤੋਂ ਤੁਸੀਂ? Big fan of Punjab pass. Okay bro. ਆਦੀਜ਼ world, ਆਦੀ ਬ్రో, ਇੰਸਟਾਗ੍ਰਾਮ ਤੇ ਫੋਲੋ ਕਰ ਲਈ ਮੈਨੂੰ। ਬਿਗ ਫੈਨ ਭਰਾ, ਧੰਨਵਾਦ ਬ్రో। ਜਿੰਨੇ ਵੀ ਮੇਰੇ ਭਰਾ ਦੇਖ ਲਏ ਨੇ, ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ। Walk With Arun ਆਈਡੀ ਹੈ ਮੇਰੀ ਉੱਥੇ। ਇਹੀ ਜੋ ਚੈਨਲ ਦਾ ਨਾਂ ਹੈ, ਇਹਦੇ ਪਿੱਛੋਂ ਠਾਕੁਰ ਕੱਟ ਦਿਓ, ਬਾਕੀ ਉਹੀ ਸੇਮ ਆਈਡੀ ਹੈ। ਅਸੀਂ ਸ਼ਾਬਾ ਸ਼ਾਹਬਾਦ ਤੋਂ। ਓਕੇ ਜੀ, ਕੀ ਕਰਦੇ ਹੋ ਤੁਸੀਂ? ਜ਼ਰੂਰ ਬ్రో, ਓਕੇ ਓਕੇ, ਧੰਨਵਾਦ। मैंने आपको ਫੋਲੋ ਕਰ ਦਿਆ। ਓਕੇ ਬ్రో, ਧੰਨਵਾਦ ਫੋਲੋ ਕਰਨ ਲਈ। ਕੁਛ ਨਹੀਂ, ਓਕੇ। तेरे को ਰੋਸਟ ਕਰ ਦੂੰਗਾ। ਕਰ ਦੇ ਬ్రో, ਕਰ ਦੇ, ਰੋਸਟ ਕਰ ਦੇ, ਮੇਰੇ ਸਬਸਕ੍ਰਾਈਬਰ ਵੱਧ ਜਾਣਗੇ, ਰੋਸਟ ਕਰ ਦੇਗਾ। ਸੁਰਿੰਦਰ ਕੌਰ, ਸਕੂਲ ਜਾਣਾ ਹੈ। ਓਕੇ ਜੀ। Happy to see you again, God bless you. ਧੰਨਵਾਦ ਮਾਮਾ ਸ਼੍ਰੀ। अमन गौर, मेरा नाम तो बोलो। अमन भाई, कितनी बार बोला है। ਤੁਹਾਡਾ ਫੁੱਲ ਐਡਰੈਸ? ਫੁੱਲ ਐਡਰੈਸ ਨਹੀਂ ਹੈ ਬ్రో ਮੇਰਾ ਕੋਈ ਵੀ। पाजी, दिव्यांश आपको गाली दे रहा है। ब्रो, मैंने ਕੋਈ ਚੱਕਰ ਨਹੀਂ, ਕੱਢ ਲੈਂਦੇ ਗਾਲਾਂ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ।
ਭਾਜੀ ਯਾਰ ਮੁੱਛ ਥੋੜਾ ਵੱਡਾ ਲੋ, ਵੱਡਾ ਬੜਾ ਲੋ। ਬ్రో, ਇਹ ਵੱਡੀ ਸੀ, ਹੁਣ ਹੀ ਥੋੜੇ ਦਿਨ ਹੋ ਗਿਆ ਕਟਾਤੀ ਮੈਂ ਤੇ ਉਹ ਫਿਰ ਜ਼ਿਆਦਾ ਕੱਟੀ ਗਈ ਇੱਕ ਪਾਸੋਂ, ਤਾਂ ਕਰਕੇ ਛੋਟੀ ਕਰਤੀ, ਨਹੀਂ ਤੇ ਇੱਥੋਂ ਤੱਕ ਜਾਂਦੀ ਮੁੱਛ ਪੂਰੀ ਐਂ ਕਰਕੇ। ਬ్రో ਕਭੀ ਮੁੰਬਈ ਆਣਾ। ਹਾਂ, ਜ਼ਰੂਰ ਆਏਂਗੇ। ਤੈਨੂੰ ਮੈਂ ਦੱਸਦਾ ਦਿਵਾਂਸ਼, ਪਹਿਲਾਂ ਮੇਰੇ ਨਾਲ ਟੱਕਰ। ਦਿਵਾਂਸ਼, ਟੱਕਰ ਮੁੰਡੇ ਟੀਕੇ ਗੇਮਿੰਗ ਨਾਲ, ਲੰਮੇ ਪਾ ਲੈਣਾ ਤੈਨੂੰ। ਬੜਾ ਤਕੜਾ ਬਦਮਾਸ਼ ਹੀ ਆ ਟੇਕੀ ਗੇਮਿੰਗ ਹੈ ਨਾ, ਟੀਕੇ ਗੇਮਿੰਗ ਆ ਜਿਹੜਾ। सुखमन हेलो, कहाँ से हो आप? मैं Gurdaspur Punjab से हूँ। ਭਾਜੀ ਮੇਰਾ ਨਾਮ ਬੋਲੋ। ਅਰਮਾਨਦੀਪ ਸਿੰਘ, ਕਿੱਦਾਂ? ब्रो आपका फेवरेट फेवरेट एक्टर कौन है? ਫੇਵਰੇਟ ਯਾਰ ਸਾਰੇ ਹੀ ਆ, ਕੋਈ ਪੱਕਾ ਨਹੀਂ ਰੱਖਿਆ। ਵੈਸੇ ਆਲਾ ਅਰਜੁਨ ਜ਼ਿਆਦਾ ਪਸੰਦ ਆ ਮੈਨੂੰ। ਚਲੋ ਮੇਰੇ ਭਰਾ, ਠੀਕ ਆ, ਫਿਰ ਕੱਲ ਗੱਲ ਕਰਾਂਗੇ। ਕੱਲ ਮਿਲਦੇ ਆ ਸਾਰਿਆਂ ਨੂੰ। ਬਾਕੀ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਮਾਰਿਓ। ਕੱਲ ਛੇ ਵਜੇ ਦੁਬਾਰਾ ਮਿਲਾਂਗੇ। ਰਾਣਾ ਹਸਨ ਜੀ, ਤੁਹਾਡੇ ਨਾਲ ਮੈਂ ਇੰਸਟਾਗ੍ਰਾਮ ਤੇ ਗੱਲ ਕਰਨਾ। ਰਾਜਪੂਤ ਜੀ, ਰਾਣਾ ਸਾਹਿਬ, ਬਾਕੀ ਜਿੰਨੇ ਵੀ ਗੱਲ ਕਰਨੀ ਹੈ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ, ਕਰ ਲੂੰਗਾ ਮੈਂ। ਟਾਟਾ, ਬਾਏ ਬਾਏ, ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ ਆਦੀ ਬ్రో।